Sat shri akal ji sarea nu, ਕੀ ਹਾਲ ਚਾਲ ਆ? ਮੇਰੇ ਇੱਕ ਨਵੇਂ ਵਲੌਗ 'ਚ ਤੁਹਾਡੇ ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਆਹ ਪੂਰੀ ਬੱਦਲ ਵਾਲੀ ਤੁਸੀਂ ਵੇਖਣ ਹੀ ਰਹੇ ਜੋ, ਕਈ ਦਿਨਾਂ ਤੋਂ ਧੁੱਪ ਨਹੀਂ ਨਿਕਲਣ ਡਈ। ਆ ਸਾਡੇ ਪਿੱਛੇ ਸਕੂਲ ਆ, ਵੇਖੋ ਚੁੱਪ ਚਪਾਨ ਪਈ ਹੈ ਸਕੂਲ 'ਚ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਜਿਹੜੀਆਂ ਵੱਧ ਗਈਆਂ ਵਾ ਸਰਕਾਰ ਵੱਲੋਂ ਠੰਡ ਦਾ ਕਰਕੇ, ਨਹੀਂ ਤਾਂ ਇੱਥੇ ਕਾਫੀ ਰੌਣਕ ਹੁੰਦੀ ਹੈ ਤੇ ਚੰਗਾ ਲੱਗਦਾ ਜਦੋਂ ਬੱਚੇ ਪਿੱਛੇ ਖੇਡਦੇ ਆ। ਹੁਣ ਮੈਂ ਥੱਲੇ ਆਈ ਹਾਂ, ਵੇਖੋ ਕੱਪੜੇ ਕਿੰਨੇ ਜੁੜੇ ਹੋਏ ਆ, ਹੈ ਨਾ। ਧੁੱਪ ਦਾ ਤੇ ਹੁਣ ਪਤਾ ਨਹੀਂ ਕਿੱਦਾਂ ਨਿਕਲੇ ਨਾ ਨਿਕਲੇ, ਪਰ ਕੱਪੜਿਆਂ ਦਾ ਅੱਜ ਕੁਛ ਕਰਨਾ ਹੀ ਪੈਣਾ ਵਾ, ਹੈ ਨਾ। ਨਹੀਂ ਤਾਂ ਵੇਖੋ ਬਾਸਕਟ 'ਚੋਂ ਬਾਹਰ ਨਿਕਲ ਨਿਕਲ ਡਿੱਗਣ ਡਏ ਆ। ਹੁਣ ਆ ਮੈਂ ਨਾ ਅਲੱਗ ਕਰਨ ਡਈ ਆ, ਜਿਹੜੇ ਵਾਈਟ ਆ ਤੇ ਲਾਈਟ ਕਲਰ ਦੇ ਆ, ਉਹਨਾਂ ਨੂੰ ਮੈਂ ਕਿਹਾ ਅਲੱਗ ਕਰ ਲਾਂ ਤੇ ਜਿਹੜੇ ਰੰਗਦਾਰ ਉਹਨਾਂ ਨੂੰ ਅਲੱਗ ਕਰ ਲਾਂ, ਨਹੀਂ ਤਾਂ ਫਿਰ ਇੱਕ ਦੂਜੇ ਦਾ ਕਲਰ ਜੇ ਇਹਨਾਂ ਤੇ ਚੜ੍ਹ ਗਿਆ ਤੇ ਕੰਮ ਖਰਾਬ ਹੋ ਜਾਣਾ ਵਾ, ਹੈ ਨਾ। ਤੇ ਮੈਂ ਪਹਿਲਾਂ ਹੀ ਇਹਨਾਂ ਨੂੰ ਅਲੱਗ ਕਰਕੇ ਤੇ ਫਿਰ ਪਾਉਂਗੀ। ਧੁੱਪ ਨੂੰ ਉਡੀਕਦਿਆਂ ਵੈਸੇ ਵੀ ਅੱਜ ਕਈ ਦਿਨ ਹੋ ਗਏ ਵਾ, ਤੇ ਹੁਣ ਨਾ ਨਿਕਲੇ ਧੁੱਪ ਦੇ ਨਾਲ ਧੁੱਪਣ ਲੀੜੇ, ਪਰ ਲੀੜਿਆਂ ਨੇ ਤੇ ਫਿਰ ਤੁਹਾਨੂੰ ਪਤਾ ਵਧੀ ਜਾਣਾ ਵਾ, ਇਸ ਤਰ੍ਹਾਂ ਤੇ ਕੰਮ ਨਹੀਂ ਚੱਲਣਾ, ਹੈ ਨਾ। ਹੁਣ ਧੁੱਪ ਵੱਲ ਵੇਂਹਦੇ ਰਹੇ ਫਿਰ ਤੇ ਸਾਡਾ ਕੰਮ ਖਰਾਬ ਹੀ ਖਰਾਬ ਆ। ਤੇ ਉਹੀ ਮੈਂ ਪਾਤਾ ਹੁਣ ਵਾਸ਼ਿੰਗ ਮਸ਼ੀਨ 'ਚ ਸਰਫ, ਤੇ ਸਭ ਤੋਂ ਪਹਿਲਾਂ ਹੁਣ ਨਾ ਜਿਹੜੇ ਵਾਈਟ ਵਾਲੇ ਉਹ ਧੋ ਲੂੰਗੀ, ਉਹ ਧੁੱਪ ਜਾਣਗੇ ਤੇ ਟੈਨਸ਼ਨ ਖਤਮ। ਫਿਰ ਬਾਅਦ 'ਚ ਦੂਜੇ ਕਲਰ ਵਾਲੇ ਸੁੱਟ ਦੂੰਗੀ ਇਹਦੇ ਵਿੱਚ। ਜੇ ਪਾਣੀ ਗੰਦਾ ਜ਼ਿਆਦਾ ਹੋਊਗਾ ਤੇ ਫਿਰ ਇਹਨੂੰ ਡਰੇਨ ਕਰ ਦਾਂਗੇ, ਫਿਰ ਨਵਾਂ ਪਾਣੀ ਪਾ ਲਾਂਗੇ। ਹੁਣ ਤੇ ਚਲੋ ਵਾਸ਼ਿੰਗ ਮਸ਼ੀਨਾਂ ਆ ਗਈਆਂ ਵਾ, ਕੰਮ ਬੜਾ ਸੌਖਾ ਹੋ ਗਿਆ ਵਾ। ਤੇ ਪਹਿਲਿਆਂ 'ਚ ਆਪਣੀਆਂ ਮਾਵਾਂ ਨੂੰ ਅਸੀਂ ਵੇਖਣਾ ਠੰਡ ਦੇ ਦਿਨਾਂ ਦੇ ਵਿੱਚ ਤੱਤੇ ਪਾਣੀ ਕਰਨੇ, ਕਰਕੇ ਫਿਰ ਉਹਨਾਂ ਨੇ ਲੀੜੇ ਭੇਣੇ ਵਿੱਚ, ਹੈ ਨਾ, ਤੇ ਫਿਰ ਬਰੱਸ਼ ਮਾਰ ਮਾਰ ਕੇ, ਥਾਪੀਆਂ ਦੇ ਨਾਲ ਕੁੱਟ ਕੁੱਟ ਕੇ ਉਹਨਾਂ ਨੇ ਸਾਫ਼ ਕਰਨੇ। ਠਰ ਜਾਣਾ ਵਿਚਾਰੀਆਂ ਨੇ, ਹੱਥ ਵੀ ਉਹਨਾਂ ਦੇ ਐਂ ਠਰ ਜਾਣੇ, ਲਾਲ ਹੋ ਜਾਣੇ। ਵਿੱਚੋਂ ਇੱਕ ਦੋ ਵਾਰੀ ਚਾਹ ਚੂਹ ਪੀਣੀ, ਫਿਰ ਕੱਪੜੇ ਧੋਣ ਤੋਂ ਬਾਅਦ ਤੇ ਫਿਰ ਅੱਗ ਉੱਗ ਸੇਕ ਕੇ ਤੇ ਹੱਥ ਉਹਨਾਂ ਨੇ ਨਿੱਘੇ ਕਰਨੇ। ਹੁਣ ਤੇ ਚਲੋ ਸੁੱਖ ਬਹੁਤ ਹੋ ਗਿਆ, ਘਰ ਘਰ 'ਚ ਵਾਸ਼ਿੰਗ ਮਸ਼ੀਨਾਂ ਵਾ ਤੇ ਗੱਲ ਹੀ ਕੋਈ ਨਹੀਂ ਗੀ। ਤੇ ਚਲੋ ਕੋਈ ਨਹੀਂ, ਹੈ ਨਾ, ਹੁਣ ਇਸੇ ਤਰ੍ਹਾਂ ਹੁਣ ਕੰਮ ਕਰਨੇ ਹੀ ਪੈਂਦੇ ਘਰਾਂ ਦੇ ਸਾਰਿਆਂ ਨੂੰ। ਹੁਣ ਮੈਂ ਵਿੱਚੋਂ ਕੱਢ ਕੱਢ ਕੇ ਸਪਿਨਰ 'ਚ ਪਾਉਣ ਡਈ ਹਾਂ, ਤੇ ਜਿਨ੍ਹਾਂ ਦੀਆਂ ਕਾਲਰਾਂ ਕੂਲਰਾਂ 'ਤੇ ਥੋੜ੍ਹੇ ਬਹੁਤੇ ਦਾਗ ਸੀਗੇ, ਉਹਨਾਂ ਨੂੰ ਮੈਂ ਕਿਹਾ ਸਾਬਣ ਲਾ ਕੇ ਤੇ ਜਿਹੜੀ ਕਿ ਮਲ ਦੇਵਾਂ। ਤੇ ਤੁਹਾਨੂੰ ਪਤਾ ਵੀ ਕਾਲਰਾਂ ਦੇ ਦਾਗ ਦੂਗ ਜਿਹੜੇ ਆ ਨਹੀਂ ਵਧੀਆ ਤਰ੍ਹਾਂ ਨਿਕਲਦੇ ਵਾਸ਼ਿੰਗ ਮਸ਼ੀਨਾਂ ਦੇ ਵਿੱਚ, ਹੈ ਨਾ। ਤੇ ਤੁਹਾਨੂੰ ਫਿਰ ਪਤਾ ਹੱਥ ਨਾਲ ਧੋਤੇ ਕੱਪੜੇ ਤੇ ਹੱਥ ਨਾਲ ਹੀ ਹੁੰਦੇ ਆ, ਹੈ ਨਾ। ਤੇ ਵਾਸ਼ਿੰਗ ਮਸ਼ੀਨ ਚਲੋ ਇੰਨਾ ਮੈਲ ਮੂਲ ਨਿਕਲ ਜਾਂਦੀ, ਪਰ ਦਾਗ ਦੂਗ ਜਿਹੜੇ ਹੁੰਦੇ ਉਹ ਫਿਰ ਥੋੜ੍ਹਾ ਜਿਹਾ ਸਾਬਣ ਲਾ ਕੇ ਤੇ ਮਲਣੇ ਹੀ ਪੈਂਦੇ ਆ। ਉਹੀ ਮੈਂ ਹੁਣ ਹੰਗਾਲ ਹੰਗਾਲ ਕੇ ਸਪਿਨਰ 'ਚ ਪਾਈ ਜਾਂਦੀ ਹਾਂ, ਤੇ ਫਿਰ ਸਪਿਨਰ ਦੇ ਵਿੱਚ ਇਹਨਾਂ ਨੂੰ ਪਾਣੀ ਛੱਡ ਦੂੰਗੀ, ਨਾਲੇ ਹੰਗਾਲੇ ਵੀ ਜਾਣਗੇ ਤੇ ਨਾਲੇ ਸੁੱਕ ਵੀ ਜਾਣਗੇ। ਸੁੱਕ ਮਤਲਬ ਕਿ ਚੰਗੀ ਤਰ੍ਹਾਂ ਨੁੱਚੜ ਜਾਣਗੇ। ਜੇ ਵਧੀਆ ਤਰ੍ਹਾਂ ਨੁੱਚੜ ਗਏ ਤੇ ਅੱਧੇ ਤੇ ਸੁੱਕ ਹੀ ਗਏ ਸਮਝੋ, ਫਿਰ ਬਾਅਦ ਥੋੜ੍ਹੀ ਬਹੁਤੀ ਹਵਾ ਹੁਵਾ ਪੈ ਗਈ ਤੇ ਫਿਰ ਇਹਨੇ ਵਧੀਆ ਹੋ ਜਾਣਾ ਵਾ। ਤੇ ਉਹੀ ਮੈਂ ਧੋ ਧਾ ਕੇ ਤੇ ਹੁਣ ਛੱਤ ਤੇ ਆਈ, ਤੇ ਉੱਦਣ ਲੋਹੜੀ ਵਾਲੇ ਦਿਨ ਦੀਆਂ ਤਾੜਾਂ ਖੁੱਲ੍ਹੀਆਂ ਪਈਆਂ ਸੀਗੀਆਂ ਛੱਤ ਤੇ, ਇਹਨਾਂ ਨੇ ਗੁੱਡੀਆਂ ਉਡਾਉਣ ਦਾ ਕਰਕੇ ਤਾੜਾਂ ਖੋਲ੍ਹੀਆਂ ਸੀਗੀਆਂ। ਹੁਣ ਸਭ ਤੋਂ ਪਹਿਲਾਂ ਤਾਂ ਤਾੜਾਂ ਬੰਨ੍ਹੀਆਂ, ਕਿਉਂਕਿ ਤਾੜਾਂ ਬੰਨਾਂਗੇ ਤੇ ਲੀੜੇ ਪਾਵਾਂਗੇ। ਕੁਛ ਤੇ ਮੈਂ ਤਾਂ ਮੰਜੇ ਮੁੰਜੇ ਤੇ ਤੇ ਕੰਧਾਂ ਕੁੰਧਾਂ ਤੇ ਮੈਂ ਖਿਲਾਰ ਤੇ ਸੀਗੇ, ਪਰ ਜ਼ਿਆਦਾ ਕੱਪੜੇ ਸੀਗੇ ਤੇ ਫਿਰ ਸੂਤਰ ਨਹੀਂ ਸੀ ਆਉਣੇ, ਤੇ ਫਿਰ ਤਾੜਾਂ ਬੰਨ੍ਹ ਕੇ ਤੇ ਹੁਣ ਮੈਂ ਝਾੜ ਝਾੜ ਕੇ ਡਈ ਹਾਂ ਪਾਉਣ।
ਤੇ ਕੱਪੜੇ ਨੂੰ ਥੋੜ੍ਹਾ ਜਿਹਾ ਝਾੜ ਦੋ ਨਾ ਤੇ ਫਿਰ ਵਧੀਆ ਵੱਟ ਵੁੱਟ ਨਿਕਲ ਜਾਂਦੇ, ਕਿਉਂਕਿ ਸਪਿਨਰ ਦੇ ਵਿੱਚ ਇਹਨਾਂ ਨੂੰ ਪਾਇਆ ਹੁੰਦਾ ਵਾ ਨਾ, ਤੇ ਥੋੜ੍ਹਾ ਵੱਟੋ ਵੱਟ ਹੁੰਦੇ ਆ, ਤੇ ਝਾੜ ਦੋ ਤੇ ਵਧੀਆ ਹੋ ਜਾਂਦੇ ਆ। ਇੱਕ ਵਾਰੀ ਪ੍ਰੈਸ ਨਾ ਵੀ ਕੀਤੇ ਜਾਣ ਤੇ ਓਡਾ ਕੋਈ ਮੈਟਰ ਨਹੀਂ ਕਰਦਾ। ਤੇ ਉਹੀ ਮੈਂ ਝਾੜ ਝਾੜ ਕੇ ਪਾਉਣ ਡਈ ਸਾਂ, ਕਿਉਂਕਿ ਕਈ ਵਾਰ ਤੇ ਟਾਈਮ ਹੀ ਨਹੀਂ ਨਾ ਲੱਗਦਾ ਵੀ ਪ੍ਰੈਸ ਕਰਕੇ ਪਾਉਣ ਦਾ। ਨਾਲੇ ਸਿਆਲਾਂ 'ਚ ਤੇ ਇੱਕ ਮੌਜ ਆ ਵੀ ਉੱਤੇ ਸਵੈਟਰ ਸੂਟਰ ਪਾ ਲਈਦੇ ਆ, ਹੈ ਨਾ, ਤੇ ਇੰਨਾ ਪਤਾ ਨਹੀਂ ਲੱਗਦਾ। ਪਰ ਗਰਮੀਆਂ 'ਚ ਤੇ ਫਿਰ ਤੁਹਾਨੂੰ ਪਤਾ ਵੀ ਸਾਨੂੰ ਪ੍ਰੈਸ ਕਰਨੇ ਹੀ ਪੈਂਦੇ, ਉਸ ਤਰ੍ਹਾਂ ਬੁਰੇ ਲੱਗਦੇ ਆ ਪਾਏ। ਸਿਆਲਾਂ 'ਚ ਕਈ ਵਾਰ ਡਰਾਇਰ ਦਾ ਬੜਾ ਮਤਲਬ ਕਿ ਕਮੀ ਮਹਿਸੂਸ ਹੁੰਦੀ ਹੈ, ਜਦੋਂ ਹੈ ਨਾ ਮਹੀਨਾ ਮਹੀਨਾ ਧੁੱਪ ਨਹੀਂ ਨਿਕਲਦੀ, ਉਦੋਂ ਹੁੰਦਾ ਵੀ ਕਾਸ਼ ਡਰਾਇਰ ਹੋਵੇ ਬਾਹਰਲਿਆਂ ਵਾਂਗੂ, ਹੈ ਨਾ, ਸਾਡੇ ਕੋਲ ਵੀ, ਤੇ ਝੱਟ ਕੱਪੜੇ ਸੁੱਕ ਜਾਣ। ਤੇ ਕੱਪੜੇ ਸੁਕਾ ਕੇ ਥੱਲੇ ਆਈ ਤੇ ਰਾਜੂ ਟਿੱਕੀ ਵਾਲਾ ਸਾਡੇ ਆਉਂਦਾ ਮੁਹੱਲੇ 'ਚ, ਤੇ ਆਇਆ ਸੀਗਾ, ਤੇ ਮੇਰਾ ਬੇਟਾ ਤਾਂ ਮੰਮਾ ਟਿੱਕੀਆਂ ਖਾਣੀਆਂ ਵਾ, ਤੇ ਜਿੱਦ ਜਿਹੀ ਕਰ ਬੈਠਾ। ਮੈਂ ਕਿਹਾ ਚੱਲ ਆ ਜਾਓ ਫਿਰ ਖਾ ਲੈਂਦੇ ਹਾਂ। ਤੇ ਉਹ ਟਿੱਕੀਆਂ ਲੈਣ ਡਏ ਹਾਂ ਇਹਦੇ ਕੋਲੋਂ, ਤੇ ਇੱਕ ਤੇ ਉਹਨੇ ਆ ਬੰਦ ਵਾਲੀ ਬਣਾ ਕੇ ਦਿੱਤੀ, ਤੇ ਮੈਂ ਕਿਹਾ ਵੀ ਇੱਕ ਬੰਦ ਵਾਲੀ, ਚੱਲ ਦੂਜੀਆਂ ਦੇ ਦੇ, ਹੈ ਨਾ, ਸਿੰਪਲ ਵਾਲੀਆਂ ਟਿੱਕੀਆਂ ਦੇ ਦੇ। ਤੇ ਗਰਮ ਗਰਮ ਟਿੱਕੀਆਂ ਵਧੀਆ ਲੱਗਦੀਆਂ। ਤੇ ਇਹਦਾ ਪੱਕਾ ਟਾਈਮ ਇਹਨੇ 1 ਤੋਂ 1:30 ਵਜੇ ਦੇ ਵਿੱਚ ਵਿੱਚ ਰੋਜ਼ ਆਉਣਾ ਹੁੰਦਾ ਵਾ। ਤੇ ਦੂਰੋਂ ਸਮੈਲ ਆ ਜਾਂਦੀ ਹੈ ਬੱਚਿਆਂ ਨੂੰ, ਕਿਉਂਕਿ ਕਸੂਰੀ ਮੇਥੀ ਮੂਥੀ ਪਾਈ ਹੁੰਦੀ ਹੈ ਟਿੱਕੀਆਂ 'ਚ, ਤੇ ਉਹ ਫਿਰ ਦੂਰੋਂ ਸਮੈਲ ਆ ਜਾਂਦੀ। ਤੇ ਫਿਰ ਇਹਨੇ ਕਈ ਦਿਨਾਂ ਦੀ ਜਿੱਦ ਕਰਨ ਡਿਆ ਸੀਗਾ, ਮੈਂ ਕਿਹਾ ਚਲੋ ਅੱਜ ਫਿਰ ਲੈ ਲਓ। ਤੇ ਉਹ ਟਿੱਕੀਆਂ ਲੈ ਕੇ ਤੇ ਫਿਰ ਅਸੀਂ ਅੰਦਰ ਆ ਕੇ ਇੰਜੋਏ ਕੀਤੀਆਂ। ਖੱਟੀਆਂ ਮਿੱਠੀਆਂ ਚਟਨੀਆਂ ਚੁਟਨੀਆਂ ਪਾ ਪੂ ਕੇ ਦਿੰਦੇ ਆ। ਤੇ ਇਸ ਤਰ੍ਹਾਂ ਦੇ ਫਾਸਟ ਫੂਡ ਤੁਹਾਨੂੰ ਪਤਾ ਬੱਚਿਆਂ ਨੂੰ ਬੜੇ ਸਵਾਦ ਲੱਗਦੇ ਆ, ਤੇ ਸਾਨੂੰ ਵੀ ਲੱਗਦਾ, ਅਸੀਂ ਕਿਉਂ ਝੂਠ ਮਾਰੀਏ, ਕਦੀ ਕਦੀ ਹੈ ਨਾ ਵਧੀਆ ਲੱਗਦੇ ਖਾਣ ਨੂੰ। ਉਹ ਫਿਰ ਵਿੱਚ ਮੂਲੀਆਂ ਮਾਲੀਆਂ ਪਾ ਕੇ, ਖੱਟੀਆਂ ਮਿੱਠੀਆਂ ਚਟਨੀਆਂ ਪਾ ਕੇ ਉਹਨੇ ਦਿੱਤੇ। ਤੇ ਇੱਕ ਤੇ ਬੰਦ ਵਾਲੀ ਉਹਨੇ ਲਈ ਤੇ ਦੂਜੀ ਆ ਸਿੰਪਲ ਪਲੇਨ ਵਾਲੀ, ਉਹ ਮੈਂ ਕਿਹਾ ਚੱਲ ਇੱਕ ਉਹ ਲੈ ਲੈਂਦੇ ਹਾਂ। ਤੇ ਉਹੀ ਅਸੀਂ ਠੰਡ ਦੇ ਵਿੱਚ ਆਏ ਹਾਂ ਕੱਪੜੇ ਕੁਪੜੇ ਪਾ ਕੇ, ਠੰਡ ਲੱਗਣ ਡਈ ਤੇ ਗਰਮ ਗਰਮ ਟਿੱਕੀਆਂ ਮਿਲ ਜਾਣ ਹੈ ਨਾ ਰੈਡੀਮੇਡ, ਤੇ ਵਧੀਆ ਲੱਗਦੀਆਂ। ਸੋ ਇਹ ਆ ਮੇਰਾ ਇੱਕ ਛੋਟਾ ਜਿਹਾ ਵਲੌਗ ਸੀਗਾ। ਜੇ ਤੁਹਾਨੂੰ ਪਸੰਦ ਆਉਂਦਾ ਵਾ ਤੇ ਪਲੀਜ਼ ਤੁਸੀਂ ਇਹਨੂੰ ਲਾਈਕ ਕਰਿਆ ਕਰੋ, ਹੈ ਨਾ, ਨਾਲ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ। ਤੇ ਚਲੋ ਜੀ, ਫਿਰ ਮਿਲਦੇ ਹਾਂ ਤੁਹਾਡੇ ਨਾਲ ਇੱਕ ਨਵੇਂ ਵਲੌਗ ਦੇ ਵਿੱਚ। ਤਦ ਤੱਕ ਸਾਰਿਆਂ ਨੂੰ Sat shri akal. ਤੇ ਹੁਣ ਅਸੀਂ ਲੱਗੇ ਹਾਂ ਟਿੱਕੀਆਂ ਖਾਣ, ਤੇ ਉਹ ਪਾ ਕੇ ਮੂੰਹ ਦੇ ਵਿੱਚ, ਤੇ ਲੱਗਦਾ ਇਹਨੂੰ ਤੱਤਾ ਤੱਤਾ ਲੱਗਾ ਵਾ, ਤੇ ਤਾਂਹੀਓ ਡਿਆ ਵਾ ਹੱਥ ਨਾਲ ਮੂੰਹ ਨੂੰ ਢੱਕਣ। ਤੇ ਵੇਖੋ ਕਿੱਡੀ ਸਵਾਦ ਲੱਗਣ ਡਈ ਇਹਨੂੰ। ਓਕੇ ਜੀ, Sat shri akal.